Jalandhar Cadila management ਦੁਆਰਾ ਪੰਜਾਬ ਵਿੱਚ ਦੋ ਸੌ ਕਰਮਚਾਰੀਆਂ ਨੂੰ ਨਿਕਾਲਣ ਤੇ ਪੰਜਾਬ ਮੈਡੀਕਲ ਰੀਜੈਂਟਡ ਐਸੋਸੀਏਸ਼ਨ ਨੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਲੱਗਦੇ ਕਈ ਹੋਸਪਿਟਲ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਕੈਡਿਲਾ ਮੈਨੇਜਮੈਂਟ ਨੂੰ ਚੇਤਾਵਨੀ ਦਿੱਤੀ ਗਈ, ਸਾਡੇ ਕਰਮਚਾਰੀਆਂ ਨੂੰ ਨਾ ਨਿਕਾਲਿਆ ਜਾਵੇ।
ਦੱਸ ਦਿਓ ਜੀ।
ਸਰ, ਮੇਰਾ ਨਾਮ ਬ੍ਰਿਜੇਸ਼ ਸ਼ਰਮਾ ਹੈ।
ਹਾਂਜੀ।
ਮੈਂ ਪ੍ਰੈਜ਼ੀਡੈਂਟ ਹੈ ਪੰਜਾਬ ਮੈਡੀਕਲ ਰੈਪ ਐਸੋਸੀਏਸ਼ਨ jalandhar ਦਾ। ਅ, ਸਾਡਾ ਕੈਡਿਲਾ ਕੰਪਨੀ ਦੇ ਖਿਲਾਫ, ਜਿਹੜੀ ਅਹਿਮਦਾਬਾਦ ਦੀ ਕੰਪਨੀ, ਉਹਦੇ ਖਿਲਾਫ ਪ੍ਰਦਰਸ਼ਨ ਚੱਲ ਰਿਹਾ। ਅਸੀਂ ਉਹਨਾਂ ਨੂੰ ਆਪਣਾ ਮੰਗ ਪੱਤਰ ਜਿਹੜੇ ਸੀਗੇ, ਆਪਾਂ ਥਰੂ ਕੋਰੀਅਰ ਵੀ ਉਹਨਾਂ ਨੂੰ ਭੇਜੇ ਹੈ, ਫੈਕਸ ਵੀ ਕੀਤਾ, ਮੇਲ ਵੀ ਕੀਤੀ ਹੈ। ਡਿਮਾਂਡ ਨੋਟਿਸ ਜਿਹੜਾ ਹੈ through A L C Assistant Labour Commissioner jalandhar ਦੇ ਥਰੂ ਵੀ ਭੇਜਿਆ ਸੀਗਾ। ਜਿਸ ਦਿਨ ਇਹ ਪਹਿਲੇ ਦਿਨ ਇੱਥੇ ਆਏ ਹੈ, ਆਪਾਂ ਸਿਰਫ ਦੋ ਬੰਦੇ ਨਾਲ ਕੋਲ ਗਏ ਸੀਗੇ ਗੱਲ ਕਰਨ ਵਾਸਤੇ ਕਿ ਅਸੀਂ ਬਹਿ ਕੇ ਗੱਲ ਕਰ ਲਈਏ, ਤਾਂ ਕਿ ਜਿਹੜਾ ਦੋ ਸੌ ਟਰਮੀਨੇਸ਼ਨ ਇਹਨਾਂ ਨੇ ਕੀਤੀਆਂ ਨੇ ਸਾਡੀਆਂ ਪੂਰੇ ਪੰਜਾਬ ਦੇ ਵਿੱਚੋਂ, ਉਹ ਉਹਦੇ ਤੇ ਆਪਾਂ ਗੱਲ ਕਰਕੇ ਹੱਲ ਕੱਢ ਸਕੀਏ, ਕਿਉਂਕਿ ਜਿਹੜਾ ਟਰਮੀਨੇਸ਼ਨ ਕੀਤੀ ਹੈ, ਉਹ ਜ਼ਿਆਦਾਤਰ ਸਾਡੇ ਜਿਹੜੇ ਸਾਥੀ ਹੈਗੇ ਆ, ਉਹ ਚਾਲੀ ਸਾਲ ਤੋਂ ਉੱਤੇ ਹੈ, ਕੋਈ ਪੈਂਤੀ ਸਾਲ ਦਾ, ਕਿਉਂਕਿ ਸਾਡੇ ਪ੍ਰੋਫੈਸ਼ਨ ਦੇ ਵਿੱਚ ਤੀਹ ਸਾਲ ਤੋਂ ਉੱਤੇ ਟਰਮੀਨੇਸ਼ਨ ਆ ਜਾਵੇ ਤੇ ਕੋਈ ਕੰਪਨੀ ਉਹਨੂੰ ਰੱਖਦੀ ਨਹੀਂ। ਸੋ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਆਏ ਸੀਗੇ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਆਪਣੇ ਅੰਬਾਲੇ, ਹਰਿਆਣੇ ਤੋਂ, ਹਿਮਾਚਲ ਤੋਂ, ਜੰਮੂ ਤੋਂ ਇਹਨਾਂ ਨੇ ਆਪਣੇ ਜਿੰਨੇ ਵੀ ਮੈਡੀਕਲ ਰੈਪ ਸੀਗੇ, ਸਾਰੇ ਇਕੱਠੇ ਕਰ ਲਏ। ਸਾਰੇ ਮੈਡੀਕਲ ਰੈਪ ਇਕੱਠੇ ਕਰਕੇ, ਸੌਰੀ, ਮੈਡੀਕਲ ਰੈਪ ਦੀ ਮੈਨੇਜਰ ਵੀ ਸਾਰੇ ਇਕੱਠੇ ਕਰ ਲਏ ਇਹਨਾਂ ਨੇ, A B M, R B M, S M। ਨਾਲ ਇਹਨਾਂ ਨੇ ਸਿਕਿਉਰਿਟੀ ਹਾਇਰ ਕੀਤੀ ਹੈ। ਸਾਰੇ ਸਿਕਿਉਰਿਟੀ ਹਾਇਰ ਕੀਤੀ ਹੈ ਜਿਹੜੇ ਚ ਰਿਟਾਇਰਡ ਪੁਲਿਸ ਦੇ ਬੰਦੇ ਹੈ। ਔਰ ਰਿਟਾਇਰਡ ਪੁਲਿਸ ਦੇ ਬੰਦੇ ਆ, ਤੁਸੀਂ ਦੇਖ ਹੀ ਲਿੱਤਾ, ਸਾਹਮਣੇ ਖੜੇ ਸੀਗੇ ਸਰਦਾਰ ਜੀ, ਪੰਜ ਸੱਤ ਦਸ ਬੰਦੇ ਉਹ ਖੜੇ ਆ। ਇਹ ਤੀਹ ਚਾਲੀ ਪੰਜਾਹ ਬੰਦੇ ਇਕੱਠੇ ਹੋ ਕੇ ਆਉਂਦੇ ਆ। ਜਿੱਦਾਂ ਅਸੀਂ ਇਹਨਾਂ ਨੇ ਗੱਲ ਕਰਨ ਦੀ ਅੱਜ ਵੀ ਮੈਂ ਕੋਸ਼ਿਸ਼ ਕੀਤੀ ਹੈ, ਪਹਿਲੇ ਦਿਨ ਕੋਸ਼ਿਸ਼ ਕੀਤੀ, ਇਹਨਾਂ ਕਿਹਾ ਦੋ ਦਿਨ ਦਾ ਟਾਈਮ ਦਿਓ, ਅਸੀਂ ਬਹਿ ਕੇ ਗੱਲ ਕਰ ਲੈਂਦੇ ਹਾਂ। ਅਸੀਂ ਦੋ ਦਿਨ ਦਾ ਟਾਈਮ ਇਹਨਾਂ ਨੂੰ ਦੇ ਦਿੱਤਾ। ਅਸੀਂ ਕੋਈ ਧਰਨਾ ਪ੍ਰਦਰਸ਼ਨ ਨਹੀਂ, ਕੋਈ ਮੁਜ਼ਾਹਰਾ ਨਹੀਂ ਕੀਤਾ। ਲੇਕਿਨ ਦੋ ਦਿਨ ਤੋਂ ਬਾਅਦ ਇਹਨਾਂ ਨੇ ਆਪਣੀ ਜਿਹੜੀ ਸਿਕਿਉਰਿਟੀ ਸੀ, ਸਾਰਾ ਡਬਲ ਕਰ ਲਿਆ, ਆਪਣੇ ਬੰਦੇ ਡਬਲ ਕਰ ਲਏ, ਆਪਣੇ ਜਿਹੜੇ ਗੁੰਡੇ ਬਾਹਰੋਂ ਬੁਲਾਏ ਸੀਗੇ, ਉਹ ਪੰਜਾਬ ਤੋਂ ਬਾਹਰ ਦੇ, ਸ਼ਹਿਰ ਤੋਂ ਬਾਹਰ ਦੇ ਬੰਦੇ ਹੈਗੇ ਆ। ਉਹ ਆ ਕੇ ਸਿੱਧੇ ਸਾਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਆ, ਗੁੰਡਾਗਰਦੀ ਕਰਦੇ ਆ, ਸਾਡੇ ਤੇ ਝੂਠੇ ਪਰਚੇ ਕਰਾਉਂਦੇ ਆ। ਦੋ ਕੰਪਲੇਂਟਾਂ ਮੇਰੇ ਖਿਲਾਫ ਦੇ ਦਿੱਤੀਆਂ ਇਹਨਾਂ ਨੇ ਝੂਠੀਆਂ, ਜਦਕਿ ਮੈਂ ਉੱਥੇ ਮੌਜੂਦ ਵੀ ਨਹੀਂ ਸੀਗਾ। ਜਿਸ ਭਾਈ ਸਾਹਿਬ ਨਾਲ ਮੈਂ ਹੁਣ ਗੱਲ ਕਰ ਰਿਹਾ ਸੀਗਾ, ਉਹਦੇ ਨਾਂ ਦੀ ਕੰਪਲੇਂਟ ਆ, ਉਸ ਦਿਨ ਉਹ ਵੀ ਉੱਥੇ ਮੌਜੂਦ ਨਹੀਂ ਸੀਗੇ।
ਜਿਹਨੂੰ ਤੁਸੀਂ ਹੁਣ ਜਿਹਦੇ ਨਾਲ ਗੱਲਬਾਤ ਕਰ ਰਹੇ ਸੀ, ਇਹ ਕੌਣ ਹੈਗਾ?
ਹਾਂਜੀ, ਇਹ ਕੰਪਨੀ ਦਾ ਐਨਐਸਐਮ ਹੈ।
ਅੱਛਾ, ਇਹ ਕਿੱਥੋਂ ਆਏ ਹੈ?
ਇਹ ਦਿੱਲੀ ਤੋਂ ਆਇਆ ਜੀ।
ਇਹਨਾਂ ਨੇ ਤੁਹਾਨੂੰ ਇੱਥੇ ਬੁਲਾਇਆ ਘਈ ਹੋਸਪਿਟਲ ਦੇ ਬਾਹਰ ਹੁਣ?
ਸਾਨੂੰ ਸਾਨੂੰ ਪਤਾ ਲੱਗਿਆ ਸੀ, ਸਾਡੇ ਨਾ ਮੈਡੀਕਲ ਰੈਪ, ਮਤਲਬ ਪੰਜ ਸੌ ਮੈਡੀਕਲ ਰੈਪ ਸਾਰੇ ਹਸਪਤਾਲਾਂ ਦੇ ਵਿੱਚ ਆਪਾਂ ਕੰਮ ਕਰਦੇ ਹਾਂ।
ਠੀਕ ਹੈ।
ਮੈਂ ਆਪਾਂ ਦਫ਼ਤਰ ਬੈਠੇ ਸੀਗੇ ਸਾਰੇ, ਤੇ ਦਫ਼ਤਰ ਬੈਠੇ ਸੀਗੇ, ਸਾਨੂੰ ਫੋਨ ਆਇਆ ਕਿ ਇੱਥੇ ਮੈਨੇਜਮੈਂਟ ਆ ਕੇ ਕੰਮ ਕਰ ਰਹੀ ਹੈ ਤੇ ਤੁਸੀਂ ਆਪਣੀ ਗੱਲ ਤੇ ਤੁਹਾਡਾ ਜਿਹੜੀ ਗੱਲ ਕਰਨੀ, ਗੱਲ ਰੱਖ ਸਕਦੇ ਹੋ ਆ ਕੇ।
ਹਾਂ ਹਾਂਜੀ। ਠੀਕ ਹੈ। ਠੀਕ ਹੈ।
ਜਿੱਦਾਂ ਅਸੀਂ ਇੱਥੇ ਪਹੁੰਚੇ ਤੇ ਇਹਨਾਂ ਨੇ ਅੱਠ ਦਸ ਜਿਹੜੇ ਸੀਗੇ, ਉਹ ਸਿਕਿਉਰਿਟੀ ਦੇ ਬੰਦੇ, ਜਿਹੜੇ ਸਰਦਾਰ ਜੀ ਸੀਗੇ, ਉਹ ਪ੍ਰਾਈਵੇਟ ਪੁਲਿਸ ਦੇ ਬੰਦੇ ਸੀਗੇ, ਉਹਨਾਂ ਨੇ ਰ- ਸ- ਪਹਿਲਾਂ ਬੁਲਾ ਕੇ ਰੱਖੇ ਸੀਗੇ।
ਹੂੰ। ਹੂੰ।
ਸਵੇਰੇ ਮੈਨੂੰ ਪਤਾ ਲੱਗਿਆ ਕਿ ਸਾਨੂੰ ਸਾਡੇ ਥਾਂ ਅ, ਤਿੰਨ ਥਾਂ ਤੇ ਕੱਲ ਰਾਤ ਉਹਨਾਂ ਨੇ ਸਾਡੇ ਤੇ ਪਰਚੇ ਦੀ ਦਰਖਾਸਤ ਦੇ ਦਿੱਤੀ ਹੈ।
ਹੂੰ।
ਹੁਣ ਉਹ ਦਰਖਾਸਤ ਕਿੱਦਾਂ ਲੈ ਲਈ, ਮੈਨੂੰ ਨਹੀਂ ਪਤਾ।
ਪ੍ਰਸ਼ਾਸਨ ਕਿਸ ਤਰ੍ਹਾਂ ਦੇ ਨੇ ਦਰਖਾਸਤਾਂ ਲੈ ਰਿਹਾ ਕਿ ਸਾਡਾ ਪੱਖ ਸੁਣੂਗਾ ਕਿ ਨਹੀਂ ਸੁਣੂਗਾ।
ਇਹਨਾਂ ਨੂੰ ਡਰ ਸੀ ਵੀ ਅਸੀਂ ਦਿੱਲੀ ਤੋਂ jalandhar ਜਾ ਰਹੇ ਵੀ ਸਾਨੂੰ ਉੱਥੇ ਘੇਰਨ ਨਾ।
ਨਹੀਂ ਸਰ, ਇਹਨਾਂ ਨੂੰ ਇਹ ਡਰ ਨਹੀਂ ਹੈਗਾ। ਇਹਨਾਂ ਨੂੰ ਡਰ ਇਹ ਆਂਦੇ ਆ, ਇਹਨਾਂ ਨੂੰ ਪਤਾ ਹੈ ਕਿ ਆਪਾਂ jalandhar ਆਵਾਂਗੇ, ਕੋਈ ਲੀਡਰ ਸਾਡੇ ਨਾਲ ਗੱਲ ਕਰਨ ਆਇਆ ਤੇ ਉਹਦੇ ਆਪਾਂ ਪਰਚਾ ਪਵਾ ਦਈਏ।
ਅੱਛਾ।
ਜਦ ਲੀਡਰ ਤੇ ਪਰਚਾ ਹੋ ਗਿਆ ਤੇ ਜਿਹੜੇ ਬਾਕੀ ਬੰਦੇ, ਜਿਹੜੇ ਪਿੱਛੇ ਦੇ ਬੰਦੇ ਆ, ਸਾਰੇ ਭੱਜ ਜਾਣਗੇ।
ਪਰਚਾ ਪਵਾਉਣ ਦਾ ਕਾਰਨ ਕੀ ਹੈ?
ਪਰਚਾ ਪਵਾਉਣ ਦਾ ਕਾਰਨ ਹੈ ਕਿ ਜਦ ਪਰਚਾ ਇੱਕ ਵਾਰ ਹੋ ਗਿਆ ਤੇ ਫਿਰ ਜਿਹੜੇ ਦੋ ਸੌ ਬੰਦੇ ਦੀ ਮੈਂ ਡਿਮਾਂਡ ਕਰ ਰਿਹਾ ਕਿ ਵਾਪਸ ਰੱਖੋ ਉਹਨਾਂ ਨੂੰ, ਉਹ ਡਿਮਾਂਡ ਨਹੀਂ ਕੋਈ ਕਰ ਪਾਏਗਾ ਫਿਰ।
ਹੂੰ। ਇਹਨਾਂ ਨੇ ਜਿਹੜੇ ਬੰਦੇ ਕੱਢੇ ਆ, ਪਹਿਲਾਂ ਉਹਨਾਂ ਨੂੰ ਕੋਈ ਨੋਟੀਫਿਕੇਸ਼ਨ ਭੇਜੇ ਆ?
ਕੁਛ ਨਹੀਂ, ਇੱਕ ਪਹਿਲ ਇੱਕ ਰਾਤ ਨੂੰ ਮੇਲ ਆਂਦੀ ਹੈ, ਸਵੇਰੇ ਉੱਠ ਕੇ ਬੰਦਾ ਦੇਖਦਾ ਉਹਨੂੰ ਟਰਮੀਨੇਟ ਕਰ ਦਿੱਤਾ, ਜਦਕਿ ਉਹ ਤੀਹ ਤੀਹ ਸਾਲ ਤੋਂ, ਵੀਹ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ।
ਟਰਮੀਨੇਟ ਕਰਨ ਦਾ ਕਾਰਨ ਕੀ ਹੈ?
ਕੋਈ ਕਾਰਨ ਨਹੀਂ ਜੀ।
ਵੀ ਬੰਦਾ ਕੰਮ ਨਹੀਂ ਕਰ ਰਿਹਾ ਜਾਂ ਕੀ ਕਾਰਨ ਹੈ?
ਤਾਂ ਦੇਖੋ ਜੀ, ਆਪਾਂ ਜਿਹੜੇ ਹੈਗੇ ਆ, ਆਪਾਂ ਸੇਲਸ ਪ੍ਰਮੋਸ਼ਨ EMPLOYEE ਹੈਗੇ ਆ।
ਹੂੰ।
ਸਾਡੇ ਤੇ ਐਸਪੀ ਐਕਟ ਲਾਗੂ ਹੁੰਦਾ ਹੈ, ਸਾਡੇ ਤੇ ਆਈਡੀ ਐਕਟ ਲਾਗੂ ਹੁੰਦਾ ਹੈ।
ਹੂੰ। ਹੂੰ।
ਇਹਨਾਂ ਐਕਟਾਂ ਦੇ ਅੰਡਰ ਸਾਨੂੰ ਬਾਹਰ ਕੱਢਣ ਵਾਸਤੇ ਪਹਿਲਾਂ ਸ਼ੋਅ ਕੋਜ਼ ਨੋਟਿਸ ਦਿੱਤਾ ਜਾਂਦਾ ਹੈ, ਫਿਰ ਉਹਦੀ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ ਹੋਣ ਤੋਂ ਬਾਅਦ ਉਹਦੇ ਤੇ ਚਰਚਾ ਹੁੰਦੀ ਹੈ, ਚਰਚਾ ਹੋਣ ਤੋਂ ਬਾਅਦ ਫਿਰ ਐਕਸ਼ਨ ਲਿੱਤਾ ਜਾਂਦਾ ਹੈ।
ਹੂੰ। ਹੁਣ ਤੁਹਾਡੀ ਇਹਨਾਂ ਨਾਲ ਕੀ ਗੱਲਬਾਤ ਹੋਈ ਹੈ?
ਮੈਂ ਤਾਂ ਅੱਜ ਸੇ ਦੇਖੋ, ਮੈਂ ਸਰ ਤਾਂ ਥੱਕ ਗਿਆ ਸਰ, ਮੈਂ ਬਹੁਤ ਇਮੋਸ਼ਨਲ ਹੋ ਗਿਆ ਸੀਗਾ ਅੱਜ ਗੱਲ ਕਰਦਾ ਕਰਦਾ ਇਹਨਾਂ ਦੇ ਨਾਲ, ਕਿਉਂਕਿ ਸਾਡਾ ਇੱਕ ਬੰਦਾ ਇਹਨਾਂ ਨੇ ਸਸਪੈਂਡ ਕੀਤਾ, ਟਰਮੀਨੇਟ ਕੀਤਾ ਹੋਇਆ।
ਹੂੰ। ਹੂੰ। ਹੂੰ।
ਉਹ ਬੰਦਾ ਵਿਚਾਰਾ ਸਾਡਾ ਦੋ ਦਿਨ ਤੋਂ ਘਰ ਇੱਕ ਕਮਰੇ ਤੋਂ ਬਾਹਰ ਨਹੀਂ ਨਿਕਲਿਆ।
ਅੱਛਾ।
ਉਹ ਤਾਂ ਘਰੋਂ ਫੋਨ ਉਹਦਾ ਸਾਨੂੰ ਮੈਨੂੰ ਆਇਆ ਕਿ ਦੇਖੋ ਜੀ, ਉਹ ਪਤਾ ਨਹੀਂ ਕੀ ਅੰਦਰ ਤੋਂ ਬਾਹਰ ਨਹੀਂ ਨਿਕਲਦਾ ਪਿਆ ਉਹ। ਮੈਂ ਉਹਦੇ ਘਰ ਜਾ ਕੇ ਉਹਦਾ ਹਾਲਾਤ ਦੇਖਿਆ, ਤਦ ਮੈਨੂੰ ਜਾ ਕੇ ਅੱਜ ਮੈਂ ਇਹਨਾਂ ਕੋਲ ਉਹ ਗੱਲ ਕੀਤੀ ਹੈ, ਮੈਂ ਕੋਈ ਗੱਲ ਨਹੀਂ ਕੀਤੀ ਹੋਰ। ਮੈਂ ਕਿਹਾ ਜੀ ਤੁਸੀਂ ਮਾਰਨਾ ਮੈਨੂੰ ਗੋਲੀ ਮਾਰ ਦਿਓ, ਪਰਚੇ ਦੇਣੇ ਮੇਰੇ ਇਕੱਲੇ ਦੇ ਦੇ ਦਿਓ, ਮੇਰੇ ਬਾਕੀ ਬੰਦੇ ਤੋਂ ਰੱਖ ਲਓ ਤੁਸੀਂ। ਅੱਗੇ ਇੱਕ ਮੈਨੂੰ ਕਰਕੇ ਅਗਰ ਤੁਹਾਡੇ ਬਾਕੀ ਬੰਦਿਆਂ ਦੇ ਸਹੀ ਹੋ ਜਾਂਦਾ ਸਾਰਾ ਕੰਮ, ਤੁਸੀਂ ਮੇਰੇ ਤੇ ਪਰਚਾ ਦੇ ਦਿਓ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਸਾਡੇ ਨਾਲ ਬੈਠੋ, ਸਿਟਿੰਗ ਕਰੋ, ਆਪਾਂ ਗੱਲ ਖਤਮ ਕਰੀਏ, ਜੋ ਵੀ ਹੈਗਾ ਸਾਡੇ ਬੰਦੇ ਵਾਪਸ ਰੱਖੋ ਤੇ ਜੋ ਵੀ ਗੱਲਬਾਤ ਹੈਗਾ ਆਪਾਂ ਨੂੰ ਖਤਮ ਕਰੀਏ। ਅਸੀਂ ਖਤਮ ਕਰਨ ਵਾਸਤੇ ਬੈਠੇ ਹਾਂ। ਦੇਖੋ ਜੀ, ਸਾਰਿਆਂ ਨੇ ਲੈਟਰ ਜਾਰੀ ਕੀਤੇ ਹੋਏ ਨੇ, ਸਾਡੇ ਕੋਲ ਲੈਟਰ ਹੈਗੇ ਆ ਜਿਹਦੇ ਵਿੱਚ chemist, wholesale, retail, I M A ਨੇ ਵੀ ਲੈਟਰ ਜਾਰੀ ਕੀਤਾ ਹੋਇਆ, ਤੁਸੀਂ ਇਹਨਾਂ ਨਾਲ ਬਹਿ ਕੇ ਆਪਣਾ ਜਿਹੜਾ ਮਸਲਾ ਹੈਗਾ ਸੋਰਟ ਆਊਟ ਕਰਕੇ ਫਿਰ ਸਾਡੇ ਕੋਲ ਆਈਓ।
ਠੀਕ।
ਲੇਕਿਨ ਫਿਰ ਵੀ ਗੱਲ ਨਹੀਂ ਮੰਨ ਰਹੇ ਸਰ।